ਸ੍ਰੀ ਗੰਗਸਰ ਸਾਹਿਬ ਪਾਤਸ਼ਾਹੀ ਛੇਵੀਂ ਸਲਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜੋ ਪਿਛਲੇ 3 ਸਾਲ ਤੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਦੇ ਆ ਰਹੇ ਨੇ। ਗਰਮੀਆਂ ਦੀਆਂ ਛੁੱਟੀਆਂ ਦੇ ਅੰਦਰ ਕੈਂਪ ਲਗਾ ਕੇ ਉਹਨਾਂ ਬੱਚਿਆਂ ਨੂੰ ਗੁਰਮਤਿ ਦੀ ਤਾਲੀਮ ਦਿੱਤੀ ਜਾਂਦੀ ਹੈ। ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਹੈ। ਹੋਰ ਵੱਖ-ਵੱਖ ਇਵੈਂਟਸ ਦੇ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ, ਰਹਿਤ ਮਰਯਾਦਾ ਦੀ ਸਿਖਲਾਈ ਦਿੱਤੀ ਜਾਂਦੀ ਹੈ।
ਫੇਸਬੁੱਕ ਅਤੇ YouTube ਦੇ ਮਾਧਿਅਮ ਰਾਹੀਂ ਜੁੜੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਜਿਵੇਂ ਤੁਹਾਨੂੰ ਪਤਾ ਹੈ ਕਿ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਬੱਚਿਆਂ ਦੇ ਸਮਰ ਕੈਂਪ ਚੱਲ ਰਹੇ ਨੇ। ਕੁਝ ਬੱਚੇ ਵੱਖ-ਵੱਖ ਤਰ੍ਹਾਂ ਦੀਆਂ ਵਕੇਸ਼ਨਾਂ ਤੇ ਘੁੰਮਣ ਜਾਂਦੇ ਨੇ, ਪਹਾੜੀ ਏਰੀਏ 'ਚ ਘੁੰਮਣ ਜਾਂਦੇ ਨੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਇਹਨਾਂ ਗਰਮੀਆਂ ਦੇ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਪੰਥ ਦੇ ਨਾਲ ਜੋੜਨ ਲਈ, ਗੁਰਸਿੱਖੀ ਦੇ ਨਾਲ ਜੋੜਨ ਲਈ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਪਿੰਡ ਸਲਾਣਾ ਨੇੜੇ ਖੰਨਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਿੰਡ ਦੀ ਪੰਚਾਇਤ ਅਤੇ ਪਿੰਡ ਦੇ ਵਸਨੀਕਾਂ ਦੇ ਸਮੂਹ ਦੇ ਸਹਿਯੋਗ ਦੇ ਨਾਲ 3 ਦਿਨਾਂ ਦਾ ਜਿਹੜਾ ਕਿ ਕੈਂਪ ਲਗਾਇਆ ਗਿਆ, ਜਿਸ ਵਿੱਚ ਭਾਸ਼ਣ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਅਤੇ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਨੇ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਇਸ ਪੂਰੇ ਸਮਾਗਮ ਦੇ ਅਤੇ ਗੱਲਬਾਤ ਕਰਵਾਉਂਦੇ ਹਾਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਪਾਤਸ਼ਾਹੀ ਛੇਵੀਂ ਸਲਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜੋ ਪਿਛਲੇ 3 ਸਾਲ ਤੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਦੇ ਆ ਰਹੇ ਨੇ ਕਿ ਵੱਖ-ਵੱਖ ਗਰੁੱਪਾਂ ਦੇ ਬੱਚਿਆਂ ਦੇ ਗਰਮੀਆਂ ਦੀਆਂ ਛੁੱਟੀਆਂ ਦੇ ਅੰਦਰ ਕੈਂਪ ਲਗਾ ਕੇ ਉਹਨਾਂ ਬੱਚਿਆਂ ਨੂੰ ਗੁਰਮਤਿ ਦੀ ਤਾਲੀਮ ਦਿੱਤੀ ਜਾਂਦੀ ਹੈ। ਗੁਰਬਾਣੀ ਕੰਠ ਅਤੇ ਸ਼ੁੱਧ ਗੁਰਬਾਣੀ ਸਿਖਾਈ ਜਾਂਦੀ ਹੈ, ਨਾਲ ਹੀ ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਹੈ। ਹੋਰ ਵੱਖ-ਵੱਖ ਇਵੈਂਟਸ ਦੇ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ, ਰਹਿਤ ਮਰਯਾਦਾ ਦੀ ਸਿਖਲਾਈ ਦਿੱਤੀ ਜਾਂਦੀ ਹੈ। ਉਪਰੰਤ ਅੱਜ ਵੱਖ-ਵੱਖ ਗਰੁੱਪਾਂ ਦੇ ਬੱਚਿਆਂ ਨੇ ਜਿੱਥੇ ਗੁਰਬਾਣੀ ਸ਼ੁੱਧ ਅਤੇ ਕੰਠ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ, ਉੱਥੇ ਵੱਖ-ਵੱਖ ਗਰੁੱਪਾਂ ਦੇ ਵਿੱਚ ਬੱਚਿਆਂ ਨੇ ਲਿਖਤੀ ਇਮਤਿਹਾਨ ਦੇ ਕੇ ਤੇ ਆਪਣੀ ਪ੍ਰਤੀਯੋਗਤਾ ਦੇ ਵਿੱਚ ਹਿੱਸਾ ਲਿਆ, ਜਿਸ ਦਾ ਰਿਜ਼ਲਟ ਛੋਟੇ ਬੱਚੇ ਜਿਹੜੇ ਜਿਨ੍ਹਾਂ ਨੇ 8 ਸਾਲ ਦੀ ਉਮਰ ਤੱਕ ਗੁਰਬਾਣੀ ਸਰਵਣ ਕਰਾਈ ਹੈ, ਉਹਨਾਂ ਦਾ ਰਿਜ਼ਲਟ ਅੱਜ ਅਨਾਉਂਸ ਕਰ ਦਿੱਤਾ ਗਿਆ।
ਜਿਨ੍ਹਾਂ ਦੇ ਵਿੱਚੋਂ 6 ਬੱਚਿਆਂ ਨੇ ਇਨਾਮ ਪ੍ਰਾਪਤ ਕੀਤੇ ਨੇ। ਇੱਕ ਛੋਟੀ ਜਿਹੀ ਬੱਚੀ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੋਂ ਦੀ ਪ੍ਰਧਾਨ ਸਾਹਿਬ ਵੱਲੋਂ, ਕੈਸ਼ੀਅਰ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇੱਕ ਬੱਚੀ ਨੂੰ ਸਾਈਕਲ ਦੇ ਕੇ ਨਵਾਜਿਆ ਔਰ ਬਾਕੀ 5 ਬੱਚਿਆਂ ਨੂੰ ਸਕੂਲ ਦੀਆਂ ਕਿੱਟਾਂ ਦੇ ਕੇ ਜਿਹੜਾ ਹੈ ਉਹ ਉਹਨਾਂ ਦਾ ਸਨਮਾਨ ਕੀਤਾ ਗਿਆ। ਬਾਕੀ ਜਿੰਨੇ ਵਿਦਿਆਰਥੀ ਨੇ ਉਹਨਾਂ ਦਾ ਕੱਲ੍ਹ ਵਿਸ਼ੇਸ਼ ਤੌਰ ਤੇ ਇੱਥੇ ਇਨਾਮ ਵੰਡ ਸਮਾਰੋਹ ਹੋਵੇਗਾ, ਜਿਹਦੇ ਵਿੱਚ ਪਹਿਲੇ, ਦੂਜੇ, ਤੀਜੇ ਦਰਜੇ ਦੇ ਉੱਤੇ ਆਉਣ ਵਾਲੇ ਸਾਰੇ ਬੱਚਿਆਂ ਨੂੰ ਜਿੱਥੇ ਸਾਈਕਲ ਦਿੱਤੇ ਜਾਣੇ ਨੇ, ਵੱਖ-ਵੱਖ ਵਧੀਆ ਇਨਾਮ ਦਿੱਤੇ ਜਾਣੇ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣ ਪੱਤਰ ਅਤੇ ਸਨਮਾਨ ਚਿੰਨ੍ਹ ਦੇ ਕੇ ਇਹਨਾਂ ਬੱਚਿਆਂ ਨੂੰ ਨਿਵਾਜਿਆ ਜਾਣਾ। ਮੈਂ ਸਮਝਦਾ ਇਹ ਉਪਰਾਲੇ ਹਰ ਪਿੰਡ, ਹਰ ਨਗਰ, ਹਰ ਮੁਹੱਲੇ ਦੇ ਵਿੱਚ ਹੋਣੇ ਚਾਹੀਦੇ ਨੇ ਤਾਂ ਕਿ ਸਿੱਖੀ ਦੀ ਇਹ ਫੁਲਵਾੜੀ ਹਮੇਸ਼ਾ ਵਾਸਤੇ ਸਾਂਭੀ ਜਾ ਸਕੇ, ਇਹ ਗੁਰਮਤਿ ਦੇ ਨਾਲ ਜੁੜ ਸਕੇ, ਗੁਰਬਾਣੀ ਦੇ ਨਾਲ ਜੁੜ ਸਕੇ, ਆਪਣੇ ਮਹਾਨ ਵਿਰਸੇ ਨਾਲ ਜੁੜ ਸਕੇ, ਤਾਂ ਕਿ ਆਉਣ ਵਾਲੀਆਂ ਚੁਣੌਤੀਆਂ ਜਿਹੜੀਆਂ ਨੇ ਉਹਨਾਂ ਦਾ ਬਾਖੂਬੀ ਸਾਹਮਣਾ ਕਰ ਸਕੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਕਮੇਟੀ ਦੇ ਪ੍ਰਧਾਨ ਸਰਦਾਰ ਅਮੋਲਕ ਸਿੰਘ ਜੀ ਦਾ, ਹਰਪ੍ਰੀਤ ਸਿੰਘ ਜੀ ਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਜੀ ਹਰਵਿੰਦਰ ਸਿੰਘ ਜੀ ਖਾਲਸਾ ਜੀ ਦਾ ਔਰ ਇਸ ਹਲਕੇ ਦੇ ਪ੍ਰਚਾਰਕ ਬਹੁਤ ਹੀ ਸੂਝਵਾਨ ਸਰਦਾਰ ਸੁਖਬੀਰ ਸਿੰਘ ਜੀ, ਕਪਲਦੀਪ ਸਿੰਘ ਜੀ ਔਰ ਬਾਬਾ ਜੀ ਗੋਬਿੰਦਗੜ੍ਹ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵਿਸ਼ੇਸ਼ ਸਹਿਯੋਗ ਦਿੱਤਾ ਇਸ ਸਾਰੇ ਕਾਰਜ ਦੇ ਵਿੱਚ। ਨੰਨ੍ਹੇ ਨੰਨ੍ਹੇ ਬੱਚਿਆਂ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਤੇ ਬੜੇ ਉਤਸ਼ਾਹ ਦੇ ਨਾਲ ਇਹਨਾਂ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ ਔਰ ਮਨ ਨੂੰ ਬੜੀ ਖੁਸ਼ੀ ਹੋਈ ਹੈ ਇਹ ਅਜਿਹਾ ਵੇਖ ਕੇ ਕਿ ਮੇਰੀ ਪਨੀਰੀ ਜਿਹੜੀ ਹੈ ਉਹ ਗੁਰਮਤਿ ਦੇ ਨਾਲ ਜੁੜ ਰਹੀ ਹੈ। ਫਿਰ ਇੱਕ ਵਾਰ ਸਾਰੀ ਸੰਗਤ ਦਾ ਧੰਨਵਾਦ, ਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਜੀਆਂ ਦਾ ਧੰਨਵਾਦ ਔਰ ਪ੍ਰਬੰਧਕਾਂ ਦਾ ਧੰਨਵਾਦ ਜਿਹੜੇ ਇਹ ਮਹਾਨ ਉਪਰਾਲਾ ਕਰਦੇ ਆ ਰਹੇ ਨੇ ਔਰ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਜੀ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨ ਹੋਵਈ ਤੇ ਵਰ ਨ ਪੂਰੀਐ ਪਾਰ। ਸੇ ਅੰਦਰ ਰੱਖ ਵੇਂਦਾ ਇਕ ਨ ਚੱਲੇ ਨਾਲ। ਇਕ ਆਈ ਚੱਲਣਾ ਤੇ ਨਾਨਕ ਲਿਖਿਆ ਨਾਲ। ਹੁਕਮੀ ਹੁਕਮ ਕਾਲ ਹੁਕਮ ਲੈ ਵਡਿਆਈ। ਹੁਕਮੀ ਹੁਕਮ ਜੀ ਹੁਕਮ ਲੈ ਵਡਿਆਈ।
ਕੱਕਾ ਕੈਚ, ਕੱਕਾ ਕੰਕਾ, ਕੱਕਾ ਘੋੜਾ, ਕੱਕਾ ਕਾਲਾ, ਕੱਕਾ ਚਾਲਾ।
ਤਮਨਦੀਪ ਕੌਰ। ਅੱਜ ਇੱਥੇ ਗੁਰਮਤਿ ਸਮਾਗਮ ਚੱਲਦਾ ਹੈ ਜੀ। ਇਹ ਬੱਚਿਆਂ ਨੂੰ ਗੁਰਸਿੱਖੀ ਵਾਲੇ ਪਾਸੇ ਲਾਉਣ ਲਈ ਵੱਧ ਤੋਂ ਵੱਧ ਉਮੀਦ ਕਿ ਬੱਚੇ ਵਧੀਆ ਬਣਨ, ਤਾਂ ਕਰਕੇ ਕਰਵਾਇਆ। ਅਸੀਂ ਜੀ ਲਿਖਤੀ ਮੁਕਾਬਲੇ 'ਚ ਭਾਗ ਲਿਆ ਹਜੇ। ਇਹ ਜੀ 1 ਤਰੀਕ ਤੋਂ 10 ਤਰੀਕ ਤੱਕ ਲੱਗਿਆ ਸੀਗਾ।
ਠੀਕ ਆ, ਹੁਣ ਮੁਕਾਬਲੇ ਚੱਲ ਰਹੇ।
ਹਾਂਜੀ।
ਅੱਜ ਕੀ ਪ੍ਰੋਗਰਾਮ ਸੀਗਾ ਇੱਥੇ?
ਅੱਜ ਗੁਰਮੁਖੀ ਦਾ ਪ੍ਰੋਗਰਾਮ ਸੀਗਾ ਜੀ, ਪਾਠ ਸੁਣਿਆ ਇੱਥੇ, ਤਾਂ ਲਿਖਤੀ ਦਾ ਪੇਪਰ ਸੀਗਾ।
ਤੁਸੀਂ ਕਾਹਦੇ ਵਿੱਚ ਭਾਗ ਲਿਆ ਸੀ?
ਲਿਖਤੀ ਦੇ ਪੇਪਰ ਦੇ ਵਿੱਚ।
ਪੇਪਰ ਕਿਵੇਂ ਰਿਹਾ?
ਬਹੁਤ ਵਧੀਆ।
ਕਿੰਨੇ ਕੁ ਬੱਚੇ ਆਏ?
ਖਾਸੇ ਬੱਚੇ ਆਏ ਸੀ, 30 ਬੱਚੇ ਹੋਣ, 35।
ਅੱਗੇ ਨੂੰ ਕੀ ਉਮੀਦ ਰੱਖਦੇ ਹੋ ਕਿ ਪਾਸ ਹੋਵੋਗੇ?
ਹਾਂ ਜੀ, ਪਾਸ ਹੋਵਾਂਗੇ।
ਇਸ ਵਾਰ ਕਿਉਂ ਨਹੀਂ ਹੋਏ?
ਨਹੀਂ, ਇਸ ਵਾਰ ਵੀ ਹੋਵਾਂਗੇ।
ਇਸ ਵਾਰ ਵੀ ਹੋਵੋਗੇ। ਹੋਰ ਕੀ, ਕੱਲ੍ਹ ਕੀ ਦਸਤਾਰਬੰਦੀ ਮੁਕਾਬਲੇ 'ਚ ਭਾਗ ਲਿਆ?
ਹਾਂ ਜੀ, ਦਸਤਾਰ ਮੁਕਾਬਲੇ ਦੇ ਵਿੱਚ।
ਕੀ ਨਾਮ ਆ ਤੁਹਾਡਾ?
ਜਸਕਰਨ ਸਿੰਘ।
ਕਿਹੜੀ ਕਲਾਸ?
7th।
ਕਿਹੜੀ ਸੀ?
ਖੰਨਿਆ ਸਟੱਡੀ ਚ।